ਸਤਿ ਸ਼੍ਰੀ ਅਕਾਲ ਜੀ। ਮੈਂ DrUpdeshkhinda ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਦੇ ਵਿੱਚ ਤੇ ਨਾਲ ਹੀ ਨਾਲ ਆਪਣੇ ਸ਼ੋਅ DrUpdeshKhinda show ਦੇ ਵਿੱਚ। ਦੋਸਤੋ, ਅੱਜ ਜੋ ਮੈਂ ਟੌਪਿਕ ਲੈ ਕੇ ਆਈ ਹਾਂ, ਇਹ ਹੈ ਟੀਨੇਜ ਦੇ ਨਾਲ ਰਿਲੇਟਡ ਤੇ ਨਾਲ ਹੈ Social Media ਦੇ ਨਾਲ ਰਿਲੇਟਡ। ਸੋ ਮੈਂ ਅੱਜ ਗੱਲ ਕਰਨ ਜਾ ਰਹੀ ਹਾਂ ਕਿ ਅੰਡਰ 16 ਜੋ ਵੀ ਚਿਲਡਰਨ ਨੇ, ਜੋ ਵੀ ਕਿਡਸ ਨੇ, ਕਿ ਉਹਨਾਂ ਨੂੰ ਅਸੈਸ ਹੋਣਾ ਚਾਹੀਦਾ ਹੈ Social Media ਦਾ। ਜੀ ਹਾਂ, ਕਿਉਂਕਿ ਬਹੁਤ ਸੈਂਸਿਟਿਵ ਇਸ਼ੂ ਹੈ। ਅਸੀਂ ਦੇਖ ਰਹੇ ਹਾਂ, ਜੇ ਮੈਂ ਐਗਜ਼ਾਮਪਲ ਦਵਾਂ, ਮੈਂ ਕੁਝ ਫੈਕਟਸ ਐਂਡ ਫਿਗਰਸ ਲੈ ਕੇ ਆਈ ਹਾਂ। ਜੇ ਆਪਾਂ Australia ਦੀ ਗੱਲ ਕਰੀਏ, ਬਹੁਤ ਡਿਵੈਲਪਡ ਕੰਟਰੀ ਹੈ, way of living, standard of living ਬਹੁਤ ਹਾਈ ਹੈ ਉੱਥੇ, ਤੇ ਉਹਨਾਂ ਨੇ ਅੰਡਰ 16 ਦੇ ਵਿੱਚ ਉਹਨਾਂ ਦੀ ਗਵਰਨਮੈਂਟ ਨੇ ਬਿਲਕੁਲ ਕੰਪਲੀਟਲੀ ਬੈਨ ਕਰ ਦਿੱਤਾ ਹੈ ਕਿ ਉਹਨਾਂ ਦਾ ਕੋਈ ਵੀ ਬੱਚਾ ਜੋ 16 ਸਾਲ ਦੀ ਉਮਰ ਤੋਂ ਘੱਟ ਹੈ, ਉਹ ਕਿਸੇ ਵੀ ਤਰ੍ਹਾਂ ਦਾ Social Media account ਨਹੀਂ ਬਣਾਏਗਾ। ਜੇ ਮੈਂ ਗੱਲ ਕਰਾਂ UK ਦੀ, ਯੂਨਾਈਟਿਡ ਕਿੰਗਡਮ ਦੀ, ਉੱਥੇ ਵੀ ਇਹ ਚੀਜ਼ ਆ ਰਹੀ ਹੈ ਤੇ ਉਹਨਾਂ ਦੀ ਜਿਹੜੀ ਪਾਰਟੀ ਹੈ, ਦੂਸਰੀ ਪਾਰਟੀ ਹੈ, ਉਹਨਾਂ ਨੇ ਇਹ ਗੱਲ ਕੀਤੀ ਹੈ ਤੇ ਅੱਜਕੱਲ੍ਹ ਡਿਸਕਸ਼ਨ ਚੱਲ ਰਹੀ ਹੈ ਕਿ ਉਹ ਵੀ ਇਸ ਚੀਜ਼ ਦੇ ਉੱਪਰ ਆ ਰਹੇ ਨੇ ਕਿ ਅੰਡਰ 16 ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ Social Media ਉਹਨਾਂ ਲਈ ਬੈਨ ਕੀਤਾ ਜਾਵੇ। ਮੇਨਲੀ ਜਿਵੇਂ ਟਿਕਟੌਕ ਔਰ ਸਨੈਪਚੈਟ ਬਹੁਤ ਉੱਥੇ ਹੈਗਾ ਫੇਮਸ UK ਦੇ ਵਿੱਚ, ਤੇ ਉਹ ਵੀ ਇਸ ਉੱਪਰ ਕੰਮ ਕਰ ਰਹੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇੰਡੀਆ ਦੇ ਵਿੱਚ। ਜੇ ਆਪਾਂ ਕ੍ਰਾਈਮ ਰੇਟ ਦੀ ਗੱਲ ਕਰੀਏ, ਮੈਂ ਗੱਲ ਕਰਾਂ ਜੁਵੇਨਾਈਲ ਦੀ। ਜੁਵੇਨਾਈਲ ਉਹ ਨੇ ਜੋ 18 ਇਅਰਸ ਤੋਂ ਥੱਲੇ ਨੇ, ਤੇ ਆਪਣੇ ਇੱਥੋਂ ਦੇ ਜੁਵੇਨਾਈਲਸ ਜੋ ਨੇ, ਪਰਸੋਂ ਦਾ ਕੇਸ ਹੈ, ਹਫਤਾ ਪਹਿਲੇ ਦਾ ਕੇਸ ਲੈ ਲਓ, ਇੱਕ ਮਹੀਨਾ ਪਹਿਲੇ ਦਾ ਕੇਸ ਲੈ ਲਓ, ਤੁਸੀਂ 6 ਮਹੀਨੇ ਪਹਿਲੇ ਦਾ ਕੇਸ ਲੈ ਲਓ, ਉਹਦੇ ਵਿੱਚ ਜੁਵੇਨਾਈਲਸ ਜੋ ਨੇ, ਨਾਬਾਲਗ ਰੇਪਿਸਟ ਜਿਹੜੇ ਨੇ, ਉਹ ਵੀ ਬਹੁਤ ਆ ਰਹੇ ਨੇ। ਚਾਹੇ ਥੈਫਟ ਦੇਖ ਲਓ, ਚਾਹੇ ਕ੍ਰਾਈਮ ਦੇਖ ਲਓ, ਉਹਦੇ ਵਿੱਚ ਵੀ ਮਰਡਰ ਜਿਹੜਾ ਹੈ, ਚੋਰੀ ਹੈ, ਰੇਪ ਹੈ, ਉਹਦੇ ਵਿੱਚ ਵੀ ਜਿਹੜੇ ਨੇ 18 ਸਾਲ ਤੋਂ ਘੱਟ ਦੀ ਉਮਰ ਦੇ ਬੱਚੇ ਇਨਵੋਲਵ ਹੋ ਰਹੇ ਨੇ, ਠੀਕ ਹੈ ਨਾ? ਸੋ ਉਹਨਾਂ ਨੂੰ ਇਸ ਚੀਜ਼ ਦਾ ਅਸੈਸ ਹੈ, ਕਿੱਥੋਂ ਚੀਜ਼ਾਂ ਦੇਖ ਰਹੇ ਨੇ, ਪੇਰੈਂਟਸ ਉਹਨਾਂ ਨੂੰ ਗਾਈਡ ਨਹੀਂ ਕਰ ਰਹੇ ਇਹਨਾਂ ਚੀਜ਼ਾਂ ਦੇ ਬਾਰੇ। ਸੋ Social Media ਹੈ, ਪੋਰਨੋਗ੍ਰਾਫੀ ਹੈ, ਈਜ਼ੀਲੀ ਅਵੇਲੇਬਲ ਹੈ। ਫਿਰ ਸਨੈਪਚੈਟ ਹੈ, ਰੀਲਸ ਹੈ, ਰੀਲਸ ਦੇ ਵਿੱਚ ਡਰੱਗਸ ਨੂੰ ਬਹੁਤ ਹਾਈਲਾਈਟ ਕੀਤਾ ਜਾਂਦਾ ਹੈ, ਸਮੋਕਿੰਗ ਨੂੰ ਬਹੁਤ ਹਾਈਲਾਈਟ ਕੀਤਾ ਜਾਂਦਾ ਹੈ, ਅਲਕੋਹਲ ਹੈ, ਪਾਰਟੀਆਂ ਨੇ, ਰੇਵ ਪਾਰਟੀਆਂ ਨੇ, ਉਹ ਸਾਰੀਆਂ ਰੀਲਾਂ ਅੱਜਕੱਲ੍ਹ ਬੱਚਿਆਂ ਦੇ ਸਾਹਮਣੇ ਆ ਰਹੀਆਂ ਨੇ। ਸੈਕਸੁਅਲਿਟੀ ਦਾ ਕੰਟੈਂਟ, ਮੈਂ ਸਿਰਫ ਪੋਰਨੋਗ੍ਰਾਫੀ ਦੀ ਗੱਲ ਨਹੀਂ ਕਰ ਰਹੀ, ਸੈਕਸੁਅਲਿਟੀ ਦੇ ਬਾਰੇ ਹੋਰ ਵੀ ਬਹੁਤ ਕੰਟੈਂਟ ਨੇ, ਗਾਣੇ ਨੇ, ਵਲਗਰ ਸਟੈਪਸ ਨੇ, ਉਹ ਸਾਰੀਆਂ ਚੀਜ਼ਾਂ ਬੱਚਿਆਂ ਦੇ ਜ਼ਿਹਨ 'ਚ ਆਪਣੇ ਆਪ ਆ ਰਹੀਆਂ ਨੇ, ਕਿਉਂਕਿ ਐਲਗੋਰਿਥਮ ਹੁੰਦੀ ਹੈ Social Media ਦੀ, ਤੇ ਜੇ ਅਸੀਂ ਇੱਕ ਚੀਜ਼ ਵੇਖਦੇ ਹਾਂ, ਉਹਦੇ 'ਚ ਇੰਟਰਸਟ ਸ਼ੋ ਕੀਤਾ, ਤੇ ਆਪਣੇ ਆਪ ਉਹ ਸਕਰੋਲ ਕਰਦਿਆਂ ਕਰਦਿਆਂ ਅੱਗੇ ਉਹ ਸਾਡੇ ਸਾਹਮਣੇ ਆਈ ਜਾਏਗੀ। ਸੋ ਇਸ ਦੇ ਉੱਪਰ ਪੇਰੈਂਟਸ ਵੀ ਚੈੱਕ ਰੱਖਣਾ ਚਾਹੀਦਾ ਹੈ ਉਹਨਾਂ ਨੂੰ। ਬਟ ਦੇਖੋ, ਜੌਬ ਹੈ, ਵਰਕਿੰਗ ਹੈ ਜਾਂ ਬਿਜ਼ਨਸ ਕਰਦੇ ਨੇ ਸਾਰੇ ਅੱਜ ਕੱਲ੍ਹ ਇੰਡੀਆ ਦੇ ਵਿੱਚ ਵੀ ਮੋਸਟਲੀ, 24 ਘੰਟੇ ਬੱਚੇ ਦੇ ਉੱਪਰ ਚੈੱਕ ਰੱਖਣਾ ਵੀ ਪੋਸੀਬਲ ਨਹੀਂ ਹੈ। ਸੋ ਇੱਥੇ ਸਾਡੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਜਾਂ ਸੂਬਾ ਸਰਕਾਰ ਨੂੰ, ਕਿਉਂਕਿ ਸੈਂਟਰਲ ਗਵਰਨਮੈਂਟ ਦੇ ਅੰਡਰ ਇਹ ਡਿਪਾਰਟਮੈਂਟ ਆਉਂਦਾ ਹੈ ਜੋ ਵੀ ਸਾਡਾ ਇਨਫੋਰਮੇਸ਼ਨ ਦਾ ਹੈ, ਸੋ ਉਹਨਾਂ ਨੂੰ ਵੀ ਇਸ ਚੀਜ਼ ਦੇ ਬਾਰੇ ਸੰਜੀਦਾ ਹੋਣਾ ਪਵੇਗਾ, ਇਸ ਚੀਜ਼ ਬਾਰੇ ਸੋਚਣਾ ਪਵੇਗਾ ਕਿ ਜੇ ਸਾਡੇ 18 ਸਾਲ ਤੋਂ ਘੱਟ ਦੇ ਜਿਹੜੇ ਬੱਚੇ ਨੇ, ਉਹ ਵਾਇਲੈਂਸ ਦੇ ਵਿੱਚ ਜਾ ਰਹੇ ਨੇ, ਉਹ ਗੈਂਗਸਟਰਸ ਬਣ ਰਹੇ ਨੇ, ਉਹ ਡਰੱਗਸ ਨੂੰ ਹਾਈਲਾਈਟ ਕਰ ਰਹੇ ਨੇ, ਉਹ ਰੇਪ ਦੇ ਵਿੱਚ ਇਨਵੋਲਵ ਕਰ ਰਹੇ ਨੇ। ਹਾਂ, ਚਾਹੇ ਉਹਨਾਂ ਨੂੰ ਸਾਲ ਦੀ, 6 ਮਹੀਨੇ ਦੀ ਸਜ਼ਾ ਹੁੰਦੀ ਹੈ, ਉਸ ਤੋਂ ਬਾਅਦ ਉਹ ਫ੍ਰੀ ਹੋ ਜਾਂਦੇ ਨੇ, ਉਹਨਾਂ ਨੂੰ ਇਹ ਵੀ ਪਤਾ ਹੈ, ਇਸ ਚੀਜ਼ ਦੇ ਬਾਰੇ ਵੀ ਉਹ ਅਵੇਅਰ ਨੇ ਤੇ ਇਹੀ ਚੀਜ਼ਾਂ ਨੇ ਜਿਨ੍ਹਾਂ ਤੋਂ ਅਸੀਂ ਆਪਣੇ ਬੱਚਿਆਂ ਨੂੰ ਰੋਕਣਾ ਹੈ। ਰੋਕਣ ਦੇ ਲਈ ਇਹੀ ਹੈ ਕਿ ਸਾਡੀ ਸਰਕਾਰ ਨੂੰ ਇਸ ਦੇ ਉੱਪਰ ਕਾਨੂੰਨ ਬਣਾਉਣਾ ਚਾਹੀਦਾ ਹੈ, ਸਖਤੀ ਦੇ ਨਾਲ ਅਮਲ ਕਰਨਾ ਚਾਹੀਦਾ ਹੈ, ਤਾਂ ਕਿ ਜੋ ਸਾਡੀ ਆਉਣ ਵਾਲੀ ਪੀੜ੍ਹੀ ਹੈ, ਸਾਡੀ ਜਵਾਨੀ ਹੈ, ਸਾਡੇ 12, 13, 14, 15, 16 ਸਾਲ ਦੇ ਜੋ ਬੱਚੇ ਨੇ, ਇਹ ਜਿਹੜੇ ਨੇ ਵਾਇਲੈਂਸ ਤੋਂ, ਸੈਕਸੁਅਲਿਟੀ ਤੋਂ, ਪੋਰਨੋਗ੍ਰਾਫੀ ਤੋਂ, ਡਰੱਗਸ ਤੋਂ, ਗੈਂਗਸਟਰਸ ਤੋਂ, ਮਾਫੀਆ ਤੋਂ, ਇਹਨਾਂ ਸਭ ਚੀਜ਼ਾਂ ਤੋਂ ਉਹ ਦੂਰ ਰਹਿਣ। ਸ਼ੁਕਰੀਆ।